ਤੁਹਾਨੂੰ ਪਤਾ ਹੈ, ਵਿਆਹਾਂ ਦਾ ਸੀਜ਼ਨ ਹੋਵੇ ਤੇ ਹਰ ਕੋਈ ਕੱਪੜੇ ਖਰੀਦਦਾ ਹੈ ਨਾ, ਭਾਵੇਂ ਉਹ ਜਵਾਕ ਹੋਣ ਜਾਂ ਫਿਰ ਆਪਣੀ ਗੱਲ ਕਰ ਲਈਏ ਤਾਂ ਜਵਾਕਾਂ ਦੇ ਕੱਪੜੇ ਵੀ ਉਸ ਟਾਈਮ ਤੇ ਬਹੁਤ ਜ਼ਿਆਦਾ ਵਿਕਦੇ ਤੇ ਉਹਨਾਂ ਦੇ ਕੱਪੜੇ ਇੰਨੇ ਜ਼ਿਆਦਾ ਸੋਹਣੇ ਆਉਂਦੇ ਆ ਨਾ ਕਿ ਹਰ ਕੋਈ ਪਰਚੇਸ ਕਰਦਾ ਹੈ। ਤੇ ਡਿਜ਼ਾਈਨਰ ਪੀਸਸ, ਅੱਜ ਤੁਹਾਨੂੰ ਉਹੀ ਕਲੈਕਸ਼ਨ ਆਪਾਂ ਦਿਖਾਵਾਂਗੇ ਜਿਹੜੇ ਕਿ ਵੈਡਿੰਗ ਸਪੈਸ਼ਲ ਆਰਟੀਕਲਸ ਨੇ kids wear ਦੇ। ਜੇਕਰ ਤੁਸੀਂ ਬੱਚਿਆਂ ਦੇ ਕੱਪੜਿਆਂ ਦੇ ਨਾਲ ਬਿਜ਼ਨਸ ਕਰਨਾ ਚਾਹੁੰਦੇ ਹੋ ਜਾਂ ਫਿਰ ਫਰੈਂਚਾਈਜ਼ੀ ਲੈ ਕੇ ਆਪਣਾ ਸਟੋਰ ਓਪਨ ਕਰਨਾ ਚਾਹੁੰਦੇ ਹੋ, ਤਾਂ ਇਹ ਵੀਡੀਓ ਨੂੰ ਜ਼ਰੂਰ ਤੱਕ ਐਂਡ ਤੱਕ ਦੇਖ ਲਿਓ, ਕਿਉਂਕਿ ਇਹਨਾਂ ਦੇ ਵਿੱਚ ਤੁਹਾਨੂੰ ਵਧੀਆ ਪ੍ਰੋਫਿਟ ਮਿਲਦਾ ਹੈ, ਨਾਲੇ ਮਾਰਕੀਟ ਵੀ ਗਰੋਇੰਗ ਹੈ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਚਲੋ ਆਪਾਂ ਗੱਲ ਕਰੀਏ ਸੀ kids wear market ਬਾਰੇ। ਤੁਹਾਨੂੰ ਪਤਾ ਹੈ ਬੱਚਿਆਂ ਦੇ ਕੱਪੜੇ ਕਿੰਨੇ ਜ਼ਿਆਦਾ ਮਹਿੰਗੇ ਆਉਂਦੇ ਤੇ ਇਹਦੇ ਵਿੱਚ ਤੁਹਾਨੂੰ ਫਾਇਦਾ ਇਹ ਮਿਲ ਜਾਂਦਾ ਹੈ ਕਿ ਤੁਸੀਂ ਫੈਕਟਰੀ ਦੇ ਕੱਪੜੇ ਖਰੀਦ ਕੇ ਵਧੀਆ ਮਾਰਜਨ ਦੇ ਨਾਲ ਸੈਲ ਕਰ ਸਕਦੇ ਹੋ, ਤੁਹਾਨੂੰ ਵਧੀਆ ਪ੍ਰੋਫਿਟ ਹੋ ਜਾਊਗਾ। ਚਲੋ ਦੂਜੀ ਗੱਲ ਇਹ ਹੈ ਕਿ ਤੁਸੀਂ ਜਾਣਦੇ ਹੋ ਕਿ ਵਿਆਹਾਂ ਦੇ ਸੀਜ਼ਨ ਬੱਚਿਆਂ ਦੇ ਕੱਪੜੇ ਵੀ ਬਹੁਤ ਜ਼ਿਆਦਾ ਵਿਕਦੇ ਆ ਤੇ ਬੱਚਿਆਂ ਦੇ ਕੱਪੜੇ ਆਉਂਦੇ ਇੰਨੇ ਸੋਹਣੇ ਆ ਨਾ ਕਿ ਉਹ ਲੱਗਦੇ ਵੀ ਬਹੁਤ ਜ਼ਿਆਦਾ ਮਹਿੰਗੇ ਆ। ਚਲੋ ਮੈਂ ਤੁਹਾਨੂੰ ਕੁਝ ਆਰਟੀਕਲ ਚੈੱਕ ਕਰਾ ਦੇਣੀ ਆ, ਫੈਕਟਰੀ ਰੇਟਾਂ ਤੇ ਕਲੈਕਸ਼ਨਸ ਮਿਲਣਗੇ ਤੁਹਾਨੂੰ ਇੱਥੇ। ਫਰਸਟ ਆਰਟੀਕਲ ਤੁਸੀਂ ਆਹ ਦੇਖੋ, ਵੈਡਿੰਗ ਸਪੈਸ਼ਲ ਆਰਟੀਕਲ ਆਪਾਂ ਲੈ ਕੇ ਆਏ ਆ। ਫਰੋਕ ਦੇਖ ਸਕਦੇ ਹੋ ਤੁਸੀਂ, ਗੋਲਡ ਕ੍ਰਸ਼ ਫੈਬਰਿਕ ਦੀ ਫਰੋਕ ਮਿਲ ਜਾਂਦੀ ਹੈ ਤੁਹਾਨੂੰ, ਕਰੰਚੀ ਫੈਬਰਿਕ ਦਾ ਆਰਟੀਕਲ ਹੈ, ਬਹੁਤ ਪਿਆਰਾ ਜਿਹਾ ਪੀਸ ਹੈ, ਕਲਰ ਕਾਫੀ ਘੈਂਟ ਹੈ। ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ 6 ਪੀਸਾਂ ਦਾ ਸੈੱਟ, ਮਤਲਬ 6 ਡਿਫਰੈਂਟ ਸਾਈਜ਼ਸ। ਚਲੋ ਇੱਕ ਹੋਰ ਆਰਟੀਕਲ ਚੈੱਕ ਕਰਾ ਦੇਣਾ ਹੈ, ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ। ਵਾਓ, ਇਹ ਤਾਂ ਸੱਚੀ ਬਹੁਤ ਪ੍ਰੀਟੀ ਹੈ। ਪੀਸ ਚੈੱਕ ਕਰ ਸਕਦੇ ਹੋ ਤੁਸੀਂ, ਕਿੰਨਾ ਪਿਆਰਾ ਪੀਸ ਤੁਹਾਨੂੰ ਮਿਲ ਜਾਂਦਾ ਹੈ। ਸਲੀਵਸ ਪੈਟਰਨ ਦਾ ਡਿਜ਼ਾਈਨ ਦੇਖ ਸਕਦੇ ਹੋ ਕਿੰਨਾ ਪਿਆਰਾ ਹੈ, ਘੈਂਟ ਕਲੈਕਸ਼ਨ ਹੈ। ਨਾਲੇ ਇਹਦੇ ਥੱਲੇ ਤੁਹਾਨੂੰ ਮਿਲੂਗਾ ਜੀ ਪਲਾਜ਼ੋ ਵੀ ਗਲਿਟਰ ਦੇ ਡਿਜ਼ਾਈਨ ਦੇ ਨਾਲ, ਫੁੱਲ ਫਲੇਅਰ ਦਾ ਪਲਾਜ਼ੋ ਦੇਖ ਸਕਦੇ ਹੋ ਤੁਸੀਂ, ਉਹ ਵੀ ਕ੍ਰਸ਼ ਵਾਲਾ ਆਰਟੀਕਲ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਸਾਈਜ਼ਸ ਮਿਲ ਜਾਣਗੇ। ਇੱਕ ਹੋਰ ਆਰਟੀਕਲ ਮੈਂ ਤੁਹਾਨੂੰ ਚੈੱਕ ਕਰਾ ਦੇਣੀ ਹੈ, ਇੱਕ ਆਹ ਵਾਲਾ ਆਰਟੀਕਲ ਦੇਖੋ। ਤੁਹਾਨੂੰ ਪਤਾ ਬੱਚਿਆਂ ਦੇ ਕੱਪੜਿਆਂ ਦੇ ਵਿੱਚ ਵੀ ਆਪਣੇ ਕੋਲ ਬੋਰਨ ਬੇਬੀ ਤੋਂ ਲੈ ਕੇ 14 ਇਅਰਸ ਤੱਕ ਦੇ ਬੱਚਿਆਂ ਦੇ ਕੱਪੜੇ ਨੇ। ਜੇ ਐਥਨਿਕ ਲੈਣਾ ਹੋਵੇ ਤਾਂ ਆਹ ਵਾਲਾ ਆਰਟੀਕਲ ਦੇਖ ਸਕਦੇ ਹੋ, ਐਥਨਿਕ ਵੇਅਰ ਦਾ ਕਲੈਕਸ਼ਨ ਮਿਲੂਗਾ, ਦੁਪੱਟੇ ਦੇ ਨਾਲ ਆਰਟੀਕਲ ਆਉਣ ਵਾਲਾ ਹੈ। ਇਹ ਰਿਹਾ ਜੀ ਇਹਦਾ ਬਾਟਮ, ਇਹ ਰਿਹਾ ਜੀ ਇਹਦਾ ਕਟਵਰਕ ਦਾ ਦੁਪੱਟਾ ਤੇ ਇਹਦੇ ਵਿੱਚ ਵੀ ਤੁਹਾਨੂੰ ਸਾਈਜ਼ਸ ਮਿਲ ਜਾਣਗੇ। ਕਢਾਈ ਦੇਖ ਸਕਦੇ ਹੋ ਕਿੰਨੀ ਪਿਆਰੀ ਕੀਤੀ ਹੋਈ ਹੈ, ਨਾਲੇ ਫੈਬਰਿਕ ਹੈ ਮਸਲੀਨ। ਇੱਕ ਹੋਰ ਆਰਟੀਕਲ ਦਿਖਾਉਂਦੇ ਆ ਤੁਹਾਨੂੰ, ਇੱਕ ਆਹ ਵਾਲਾ ਕਲੈਕਸ਼ਨ ਚੈੱਕ ਕਰੋ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਨੀ ਆ, ਇਹ ਤੁਹਾਨੂੰ ਮਿਲ ਜਾਂਦਾ ਹੈ ਕਾਫੀ ਪਿਆਰਾ ਜਿਹਾ ਕਲੈਕਸ਼ਨ ਜ਼ਰੀ ਵਰਕ ਦਾ। ਸ਼ਾਈਨਿੰਗ ਦੇਖ ਸਕਦੇ ਹੋ, ਸਿਮਰ ਔਰਗੈਂਜ਼ਾ ਫੈਬਰਿਕ ਆ ਜਾਊਗਾ, ਜ਼ਰੀ ਵਰਕ ਦਾ ਆਰਟੀਕਲ ਹੈ, ਹੈਂਡਵਰਕ ਦਾ ਡਿਜ਼ਾਈਨ ਹੈ, ਸੀਕੁਐਂਸ ਦਾ ਆਰਟੀਕਲ ਦਿੱਤਾ ਗਿਆ ਹੈ। ਨਾਲੇ ਇਹ ਰਿਹਾ ਜੀ ਇਹਦਾ ਬਹੁਤ ਹੀ ਪਿਆਰਾ ਜਿਹਾ ਸ਼ਰਾਰਾ, ਉਹ ਵੀ ਫੁੱਲ ਫਲੇਅਰ ਦੇ ਨਾਲ। ਵਰਕ ਚੈੱਕ ਕਰੋਗੇ ਤੁਹਾਨੂੰ ਪੂਰੇ ਦੇ ਵਿੱਚ ਸੀਕੁਐਂਸ ਤੇ ਥ੍ਰੈਡ ਦਾ ਵਰਕ ਮਿਲ ਜਾਂਦਾ ਹੈ। ਨਾਲੇ ਇਹਦੇ ਵਿੱਚ ਤੁਹਾਨੂੰ ਆ ਦੇਖੋ ਜੈਕਟ ਵੀ ਮਿਲ ਰਹੀ ਹੈ, ਹੈ ਨਾ ਸੋਹਣੀ ਜੀ, ਬਹੁਤ ਪਿਆਰੀ ਹੈ, ਸ਼ਰਗ ਪੈਟਰਨ ਮਿਲ ਜਾਂਦਾ ਹੈ ਤੇ ਇਹ ਇਹਦਾ ਦੁਪੱਟਾ ਆ ਜਾਊਗਾ, ਮਤਲਬ ਪੂਰਾ ਪੀਸ ਹੈ। ਆ ਦੇਖੋ ਦੁਪੱਟੇ ਦਾ ਵੀ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਦਿੱਤਾ ਹੈ। ਇਹਦੇ ਵਿੱਚ ਵੀ ਤੁਹਾਨੂੰ ਪੂਰਾ ਸੈੱਟ ਮਿਲੂਗਾ, ਬਾਕੀ ਹੋਰ ਕਲਰਸ ਮਿਲ ਜਾਣਗੇ। ਜੇਕਰ ਵਧੀਆ ਲੱਗੇ ਸਕਰੀਨਸ਼ਾਟ ਲੈ ਲਿਓ। ਜੇ ਬॉयਜ਼ ਦੀ ਗੱਲ ਕਰੀਏ ਤਾਂ ਆਹ ਚੈੱਕ ਕਰੋ, ਬॉयਜ਼ ਵਾਲੇ ਕਲੈਕਸ਼ਨ ਵੀ ਕਾਫੀ ਸੋਹਣੇ ਸੋਹਣੇ ਬਣ ਕੇ ਆ ਚੁੱਕੇ ਨੇ ਆਪਣੇ ਕੋਲ। ਇਹ ਪੂਰਾ ਜੈਕਟ ਪੈਟਰਨ ਦੇ ਨਾਲ, ਯਾਨੀ ਕਿ ਬਲੇਜ਼ਰ ਦੇ ਨਾਲ ਪੂਰਾ 3 ਪੀਸ ਦਾ ਸੈੱਟ ਮਿਲੂਗਾ। ਇੱਕ ਹੋਰ ਆਰਟੀਕਲ ਦਿਖਾ ਦਿੰਦੇ ਆ, ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ, ਬਲੇਜ਼ਰ ਦੇ ਨਾਲ ਆਰਟੀਕਲ ਆਊਗਾ। ਅੱਗੇ ਵਿੰਟਰ ਵੀ ਆਊਗੀ ਤੇ ਵਿਆਹਾਂ ਵਾਸਤੇ ਜਿਹੜਾ ਕਿ ਵਿੰਟਰ ਸੀਜ਼ਨ ਆਊਗਾ ਨਾ, ਤਾਂ ਦੋਵਾਂ ਵਾਸਤੇ ਇਹ ਪਰਫੈਕਟ ਰਹਿਣ ਵਾਲਾ ਹੈ। ਵਿੰਟਰ ਵੀ ਹੈ, ਨਾਲੇ ਵੈਡਿੰਗ ਸੀਜ਼ਨ ਵੀ ਹੈ, ਤਾਂ ਇਸ ਤਰ੍ਹਾਂ ਦੇ ਕਲੈਕਸ਼ਨ ਤੁਸੀਂ ਪਰਚੇਸ ਕਰ ਸਕਦੇ ਹੋ। ਇਹੀ ਨਹੀਂ, ਜੇਕਰ ਤੁਹਾਨੂੰ ਜੋਧਪੁਰੀ ਲੈਣਾ ਹੋਵੇ ਤਾਂ ਆਹ ਚੈੱਕ ਕਰੋ, ਇਹ ਬੱਚਿਆਂ ਦੇ ਜੋਧਪੁਰੀ ਵਾਲੇ ਆਰਟੀਕਲਸ ਤੁਹਾਨੂੰ ਇੱਥੇ ਮਿਲ ਜਾਣਗੇ। ਇਹ ਵੀ ਬਹੁਤ ਪਿਆਰਾ ਆਰਟੀਕਲ ਹੈ, ਕਲਰ ਬਹੁਤ ਜ਼ਿਆਦਾ ਘੈਂਟ ਹੈ। ਨਾਲ ਦੀ ਨਾਲ ਜੇਕਰ ਤੁਹਾਨੂੰ ਸ਼ਰਟ, ਟੀ-ਸ਼ਰਟ, ਜੀਨਸਾਂ ਦੇ ਵੀ ਕਲੈਕਸ਼ਨ ਲੈਣੇ ਹੋਣ ਤਾਂ ਇਸ ਤਰ੍ਹਾਂ ਦੇ ਤੁਹਾਨੂੰ ਬੰਚ ਟੂ ਬੰਚ ਕਲੈਕਸ਼ਨਸ ਮਿਲ ਜਾਣਗੇ। ਤੁਸੀਂ ਆਹ ਚੈੱਕ ਕਰ ਸਕਦੇ ਹੋ, ਸਾਈਜ਼ਸ ਇਹਦੇ ਵਿੱਚ ਇਸ ਤਰ੍ਹਾਂ ਦੇ ਰਹਿਣ ਵਾਲੇ ਨੇ, ਇਹ ਪੂਰੇ ਸਾਈਜ਼ਸ ਆਣਗੇ, ਤਾਂ ਸਾਈਜ਼ ਦਾ ਟੈਨਸ਼ਨ ਨਹੀਂ ਆਊਗਾ। ਫੈਬਰਿਕ ਕੁਆਲਿਟੀ ਇੱਕਦਮ ਵਧੀਆ ਮਿਲ ਜਾਂਦੀ ਹੈ, ਪ੍ਰੀਮੀਅਮ ਕਲੈਕਸ਼ਨ ਹੈ। ਬਾਕੀ ਸਟਾਕ ਤੁਹਾਨੂੰ ਇੱਥੇ ਫੁੱਲ ਮਿਲੂਗਾ, ਤੁਸੀਂ ਮੇਰੇ ਪਿੱਛੇ ਵੀ ਦੇਖ ਸਕਦੇ ਹੋ, ਪੂਰਾ ਸਟਾਕ ਰਹਿਣ ਵਾਲਾ ਹੈ। ਪੂਰੇ ਕਾਊਂਟਰ ਦੇ ਵਿੱਚ ਸਟਾਕ ਹੀ ਸਟਾਕ ਹੈ, ਮਤਲਬ ਹਰ ਇੱਕ ਕਲੈਕਸ਼ਨ ਹੈ। Daily wear, fancy, party wear, western wear, wedding special, ਹਰ ਕਲੈਕਸ਼ਨ ਮਿਲ ਜਾਂਦਾ ਹੈ ਤੁਹਾਨੂੰ, ਭਾਵੇਂ ਉਹ ਐਥਨਿਕ ਦੇ ਵਿੱਚ ਵੀ ਇਸ ਤਰ੍ਹਾਂ ਦੇ ਆਰਟੀਕਲਸ ਹੋਣ। ਜੇ ਤੁਹਾਨੂੰ ਬਿਜ਼ਨਸ ਕਰਨਾ ਹੈ ਤਾਂ 30,000 ਦਾ ਇਨਵੈਸਟਮੈਂਟ ਕਰਨਾ ਹੈ। ਜੇ ਤੁਸੀਂ ਫਰੈਂਚਾਈਜ਼ੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲਿਟਲ ਵਿੰਗਸ ਦੀ ਫਰੈਂਚਾਈਜ਼ੀ ਲੈ ਕੇ ਬਿਜ਼ਨਸ ਕਰ ਸਕਦੇ ਹੋ। ਅਜਮੇਰਾ ਫੈਸ਼ਨ ਤੁਹਾਨੂੰ ਦੇ ਰਿਹਾ ਹੈ ਜੀ ਲਿਟਲ ਵਿੰਗਸ ਦੇ ਨਾਂ ਦੀ ਫਰੈਂਚਾਈਜ਼ੀ। ਆ ਦੇਖੋ, ਲਿਟਲ ਵਿੰਗਸ ਦੇ ਨਾਂ ਦੀ ਫਰੈਂਚਾਈਜ਼ੀ ਲੈ ਕੇ ਤੁਸੀਂ ਆਪਣਾ ਸਟੋਰ ਓਪਨ ਕਰ ਸਕਦੇ ਹੋ ਆਪਣੇ ਕਿਸੇ ਵੀ ਪਿੰਡ ਜਾਂ ਫਿਰ ਕਿਸੇ ਵੀ ਸ਼ਹਿਰ ਦੇ ਵਿੱਚ। ਇਹਦੇ ਬਹੁਤ ਸਾਰੇ ਫਾਇਦੇ ਨੇ, ਕਿਉਂਕਿ ਇਹਦੇ ਵਿੱਚ ਤੁਹਾਨੂੰ ਸਟਾਰਟਿੰਗ ਤੋਂ ਹੀ 3-4 ਲੱਖ ਦੀ ਇਨਕਮ ਹੋਣੀ ਸ਼ੁਰੂ ਹੋ ਜਾਂਦੀ ਹੈ। ਨਾਲੇ ਅਜਮੇਰਾ ਫੈਸ਼ਨ ਨੂੰ ਅੱਜ ਦੇ ਟਾਈਮ ਦੇ ਵਿੱਚ ਹਰ ਕੋਈ ਜਾਣਦਾ ਹੈ, ਹਰ ਕੋਈ ਜਾਣਦਾ ਹੈ। ਜਦੋਂ ਕਿਸੇ ਨੂੰ ਪਤਾ ਲੱਗਿਆ ਨਾ ਅਜਮੇਰਾ ਫੈਸ਼ਨ ਦੀ ਫਰੈਂਚਾਈਜ਼ੀ ਹੈ ਲਿਟਲ ਵਿੰਗਸ, ਕੋਈ ਵੀ ਆਊਗਾ ਜੀ ਤੁਹਾਡੇ ਕੋਲ ਪਰਚੇਸਿੰਗ ਕਰਨ ਵਾਸਤੇ, ਮਤਲਬ ਮੈਂ ਕਹਿ ਰਹੀ ਹਾਂ ਪੂਰਾ ਪਿੰਡ ਹੋਵੇ ਜਾਂ ਫਿਰ ਸ਼ਹਿਰ ਦੇ ਲੋਕੀ ਹੋਣ, ਉਹ ਸਾਰੇ ਤੁਹਾਡੇ ਕੋਲੇ ਪਰਚੇਸਿੰਗ ਕਰਕੇ ਲੈ ਕੇ ਜਾਣਗੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਤੇ ਆਪਣੇ ਆਲਰੇਡੀ 5 ਲੱਖ ਤੋਂ ਵੀ ਜ਼ਿਆਦਾ ਕਸਟਮਰਸ ਹੈਗੇ ਨੇ ਜਿਹੜਾ ਪਰਚੇਸਿੰਗ ਕਰਦੇ ਨੇ। ਬਹੁਤ ਸਾਰੀ ਫਰੈਂਚਾਈਜ਼ ਆਪਣੀ ਓਪਨ ਹੋ ਚੁੱਕੀ ਹੈ। ਹੁਣ ਤੁਹਾਡੀ ਵਾਰੀ ਹੈ ਕਿ ਹੁਣ ਤੁਸੀਂ ਕਦੋਂ ਫਰੈਂਚਾਈਜ਼ੀ ਲੈ ਰਹੇ ਹੋ ਤੇ ਆਪਣਾ ਆਊਟਲੈਟ ਓਪਨ ਕਰੇ, ਕਦੋਂ ਤੁਸੀਂ ਵੀ ਪੈਸੇ ਕਮਾ ਰਹੇ ਹੋ। ਤਾਂ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਧਿਆਨ ਰੱਖਿਓ ਆਪਣਾ। ਵੀਡੀਓ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰ ਲਿਓ। ਜੇਕਰ ਤੁਸੀਂ ਨਵੇਂ ਹੋ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੈਡਿੰਗ ਸੀਜ਼ਨ ਹੈ, ਮੌਕਾ ਵਧੀਆ ਹੈ, ਫਰੈਂਚਾਈਜ਼ੀ ਦੇਣ ਵਾਸਤੇ ਅਜਮੇਰਾ ਫੈਸ਼ਨ ਖੜਾ ਹੈ। ਮੇਰੇ ਹਿਸਾਬ ਨਾਲ ਦੇਰ ਨਹੀਂ ਕਰਨੀ ਚਾਹੀਦੀ, ਅੱਜ ਹੀ ਕੰਟੈਕਟ ਕਰ ਲਿਓ। ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ ਕੁਝ ਨਵੇਂ ਆਰਟੀਕਲ ਨਾਲ। ਉਦੋਂ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ। ਅੱਜ ਦਾ ਕਲੈਕਸ਼ਨ ਤੁਹਾਨੂੰ ਕਿਹੋ ਜਿਹਾ ਲੱਗਿਆ, ਮੈਨੂੰ ਕਮੈਂਟ ਕਰਕੇ ਦੱਸ ਦਿਓ। ਧੰਨਵਾਦ।